ਮੁੱਖ ਮੰਤਰੀ ਨੇ, ਭਗਵੰਤ ਨੇ ਪਾਲਿਸੀ ਵਾਪਸ ਲੈ ਲਈ ਹੈ, ਪਰ ਹਜੇ ਮਾਫੀ ਨਹੀਂ ਮੰਗੀ। ਉਹ ਤੋਂ ਮਾਫੀ ਮੰਗਾਉਣੀ ਆ ਵੀ ਤੂੰ ਇਹੋ ਜਿਹਾ ਬਦਲ ਕਿਹੜੇ ਕਾਨੂੰਨ ਲਿਆਉਣਾਗਾ। ਇਹਦੇ ਵਾਸਤੇ ਪੂਰੀ ਤਿਆਰੀ ਦੀ ਲੋੜ ਹੈ। ਜਿਹੜਾ ਭਗਵੰਤ ਕਹਿੰਦਾ ਸੀ ਇਹ ਕਿਸਾਨ ਲੀਡਰ ਖੇਤ ਕਦੋਂ ਗਏ ਨੇ, ਅਸੀਂ ਖੇਤ ਜਾਈਏ ਨਾ ਜਾਈਏ, ਅਸੀਂ ਸਾਡੇ ਕਿਸਾਨਾਂ ਕੋਲੇ ਜਾਂਦੇ ਆ। ਜੇ ਕਿਸਾਨਾਂ ਕੋਲੇ ਜਾਂਦੇ ਆ ਤਾਂ ਸਾਡਾ ਠਾਠਾਂ ਮਾਰਦਾ ਇਕੱਠ ਤੇਰੀ ਸਰਕਾਰ ਦੀਆਂ ਚੂਲਾਂ ਹਿਲਾ ਦੂ। ਤੇਰੀਆਂ ਚੂਲਾਂ ਤਾਂ ਅਸੀਂ ਉੱਥੇ ਹੀ ਹਿਲਾਤੀਆਂ ਤੀਆਂ ਜਿੱਦੇ ਅਸੀਂ 30 ਤਰੀਕ ਨੂੰ ਟਰੈਕਟਰ ਮਾਰਚ ਕੀਤਾ ਸੀਗਾ। ਤੈਨੂੰ ਉਦੋਂ ਹੀ ਪਤਾ ਲੱਗ ਗਿਆ ਸੀ ਵੀ ਜਿਹੜਾ ਅਸਲੀ ਸੰਯੁਕਤ ਕਿਸਾਨ ਮੋਰਚਾ ਹੈ, ਜਿਹੜੇ ਦੇ ਮੋਰਚੇ ਦੇ ਉੱਤੇ ਲੀਡਰਾਂ ਦੀ ਅਗਵਾਈ ਹੈ, ਅੱਜ ਉਹ ਮੈਦਾਨ ਦੇ ਵਿੱਚ ਉਤਰਿਆ ਏ ਤੇ ਤੈਨੂੰ ਆਪਦੀ ਪਾਲਿਸੀ ਵਾਪਸ ਲੈਣੀ ਪਈ।